ਜਿਹੜੇ ਪਿੱਛੇ ਬੈਠੇ ਕਰਾ ਰਹੇ ਆ, ਉਹਨਾਂ ਦੇ ਆਪਣੇ ਠੇਕੇ ਆ, ਉਹ ਆਪ ਨਹੀਂ ਆ ਕੇ ਬੈਠੇ।
ਲੁਧਿਆਣਾ ਦੇ ਕੁਆਲਿਟੀ ਚੌਂਕ ਵਿੱਚ ਖੁੱਲਿਆ ਠੇਕਾ। ਠੇਕੇ ਨੂੰ ਬੰਦ ਕਰਾਉਣ ਨੂੰ ਲੈ ਕੇ ਇਲਾਕਾ ਨਿਵਾਸੀਆਂ ਨੇ ਜਤਾਇਆ ਵਿਰੋਧ ਅਤੇ ਕੀਤਾ ਰੋਸ ਪ੍ਰਦਰਸ਼ਨ। ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪ੍ਰੈਸ਼ਰ ਪੱਪੀ ਨੇ ਆ ਕੇ ਠੇਕੇ ਨੂੰ ਲਗਾਏ ਤਾਲੇ। ਬੀਜੇਪੀ ਤੋਂ ਗੁਰਦੀਪ ਸਿੰਘ ਨੀਟੂ ਸਾਬਕਾ ਕੌਂਸਲਰ ਨਾਲ ਨੇ ਠੇਕਾ ਖੁੱਲ੍ਹਣ ਦਾ ਕੀਤਾ ਵਿਰੋਧ ਅਤੇ ਇਸ ਵਿੱਚ ਆਮ ਆਦਮੀ ਪਾਰਟੀ ਤੇ ਬੀਜੇਪੀ ਪਾਰਟੀ ਆਪਸ ਵਿੱਚ ਹੋਏ ਗਰਮੋ ਗਰਮੀ। ਲੁਧਿਆਣੇ ਤੋਂ ਅਰੁਣ ਕੁਮਾਰ ਦੀ ਖਾਸ ਰਿਪੋਰਟ।
ਆ ਗੁਰਦੁਆਰਾ ਸਾਹਿਬ ਤੇ ਸਕੂਲ ਦੇ ਸਾਹਮਣੇ ਇੱਕ ਵੈਨ ਦਾ ਠੇਕਾ ਖੁੱਲ ਰਿਹਾ ਸੀ ਸ਼ਰਾਬ ਦਾ। ਕੁਝ ਸਿਆਸੀ ਬੰਦੇ ਕੱਲ ਦੇ ਇੱਥੇ ਇਹਨੂੰ ਸਿਆਸੀ ਅਖਾੜਾ ਬਣਾਈ ਬੈਠੇ ਆ ਇਲਾਕੇ ਦੇ ਵਿੱਚ। ਕੁਝ ਕਹਿੰਦੇ ਸੀ, ਮੈਂ ਸੁਣਨ ਨੂੰ ਮਿਲਿਆ ਮੈਨੂੰ, ਬਈ ਉਹ ਸਕੂਲ ਤਾਂ ਚੱਲਿਆ ਨਹੀਂ, ਠੇਕਾ ਖੁੱਲ ਗਿਆ। ਉਹਨਾਂ ਨੂੰ ਮੈਂ ਦੱਸਣ ਆਇਆ ਵਾਂ ਵੀ ਠੇਕਾ ਵੀ ਬੰਦ ਹੋਊਗਾ ਤੇ ਉਹ ਸਕੂਲ ਵੀ ਖੁੱਲੂਗਾ।
ਬੋਲੇ ਸੋ ਨਿਹਾਲ।
ਇਹ ਸਿਆਸੀ ਖੇਡਾਂ ਨਾ ਇਹੋ ਜਿਹੇ ਕੰਮਾਂ 'ਚ ਨਾ ਕਰੋ। ਜਦੋਂ ਲੋਕਾਂ ਤੋਂ ਵੋਟਾਂ ਮੰਗਣ ਜਾਓਗੇ ਨਾ, ਉਦੋਂ ਮੈਦਾਨ 'ਚ ਕਰਿਓ। ਹਰ ਗੱਲ ਨੂੰ ਅਖਾੜਾ ਨਹੀਂ ਬਣਾਈਦਾ ਸਿਆਸੀ। ਪਹਿਲਾਂ ਇਲਾਕੇ 'ਚ ਕੁਝ ਬੀਜ ਲਿਓ, ਫਿਰ ਵੱਢ ਲਿਓ। ਇਹ ਇਹ ਤਾਂ ਆਪਾਂ ਬੱਚਿਆਂ ਲਈ ਇੱਥੇ ਸਾਡੇ ਸਾਹਮਣੇ ਸਕੂਲ ਆ, ਠੇਕਾ ਅਸੀਂ ਬੰਦ ਕਰਾਉਣ ਆਇਆ ਮੈਂ। ਜੇ ਠੇਕਾ ਬੰਦ ਨਹੀਂ ਹੋਊਗਾ ਤਾਂ ਮੈਂ ਇੱਥੇ ਹੀ ਬੈਠਾ ਵਾਂ ਬਸ।
ਬੋਲੇ ਸੋ ਨਿਹਾਲ।
ਠੇਕੇ ਲੱਗਿਆ ਕੱਲ, ਪਬਲਿਕ ਦਾ ਕਹਿਣਾ ਵੀ ਆਏ ਨਹੀਂ MLA ਸਾਹਿਬ ਕਿੰਨੀ ਵਾਰੀ।
ਕੋਈ ਨਹੀਂ, ਇਹ ਇਹ ਕੰਮ ਨਾ ਪ੍ਰੈਕਟੀਕਲ ਹੁੰਦੇ ਆ, ਕੋਈ ਸ਼ੋਸ਼ੇਬਾਜ਼ੀਆਂ 'ਚ ਜਾਂ ਲੋਕਾਂ ਨੂੰ ਦਿਖਾ ਕੇ ਨਹੀਂ ਹੁੰਦੇ। ਜੇ ਆਪਾਂ ਕਿਸੇ ਨੂੰ ਕਹੀਏ ਵੀ ਆਪਾਂ ਆਪਣੀ ਇੱਥੇ ਸਿਆਸੀ ਗੇਮਾਂ ਖੇਡੀਏ, ਸਿਆਸੀ ਗੇਮਾਂ ਥੋੜਾ, ਇਹ ਤਾਂ ਸਾਡੇ ਇਲਾਕੇ ਦੀ ਆਵਾਜ਼ ਆ। ਇਹ ਸਿਆਸੀ ਅਖਾੜੇ ਬਣਾਉਣ ਵਾਲੀ ਗੱਲ ਨਹੀਂ ਗੀ। ਜਿਹਨੇ ਸਿਆਸੀ ਅਖਾੜੇ ਬਣਾਉਣੇ ਆ, ਉਹ ਅਲੱਗ ਆ ਕੇ ਬਣਾ ਲਵੇ। ਤਿਆਰ ਆ ਮੈਂ ਸਿਆਸੀ ਅਖਾੜਿਆਂ ਲਈ ਵੀ। ਮੈਂ ਸਾਰੀ ਉਮਰ ਸਿਆਸੀ ਅਖਾੜੇ ਹੀ ਕੀਤੇ ਆ, ਹੋਰ ਕੀ ਕੀਤਾ ਵਾ? ਮੈਂ ਕੋਈ ਕਿਸੇ ਗੱਲੋਂ ਪਿੱਠ ਨਹੀਂ ਦਿਖਾਈ ਕਿਸੇ ਨੂੰ। ਜੇ ਕੋਈ ਸਿਆਸੀ ਅਖਾੜੇ ਕਰਨ ਨੂੰ ਫਿਰਦਾ, ਉਹ ਸਿਆਸੀ ਤੌਰ ਤੇ ਕਰ ਲਵੇ, ਪਰ ਰਾਜਨੀਤੀ ਉਹਨਾਂ ਬੰਦਿਆਂ ਉਹਨਾਂ ਗੱਲਾਂ ਤੇ ਕਰੋ ਜਿੱਥੇ ਰਾਜਨੀਤੀ ਦਾ ਮੀਨਿੰਗ ਬਣਦਾ। ਇਹ ਤਾਂ ਆਪਣਾ ਸਾਰਿਆਂ ਦਾ ਸਾਂਝਾ ਕੰਮ ਆ, ਇੱਥੇ ਰਾਜਨੀਤੀ ਨਹੀਂ ਗੀ, ਇਹ ਤਾਂ ਸਾਰਿਆਂ ਦਾ ਆਪਣਾ ਗੁਰਦੁਆਰਾ ਸਾਹਿਬ ਆ, ਇੱਥੇ ਸਾਹਮਣੇ ਸਕੂਲ ਆ ਬੱਚਿਆਂ ਦਾ। ਬਿਲਕੁਲ ਨਹੀਂ। ਚਲੋ, ਜਿਹੜਾ ਵੀ ਕੰਮ ਹੋਊਗਾ ਪ੍ਰੈਕਟੀਕਲ ਤੌਰ ਤੇ ਹੋਊਗਾ, ਕੋਈ ਲੋਕਾਂ ਨੂੰ ਲੋਕ ਦਿਖਾਵੇ ਲਈ ਨਹੀਂ ਹੋਊਗਾ।
ਧੰਨਵਾਦ ਕਰਦੇ ਹਾਂ Ashok Prashar Pappi ਸਾਹਿਬ ਜੀ ਦਾ ਕਿ ਜਿਨ੍ਹਾਂ ਨੇ ਹਾਂ ਵੀ ਸਾਡੇ ਆਂਦੇ ਮੰਗ ਪੂਰੀ ਕੀਤੀ, ਹਾਂ ਵੀ ਠੇਕਾ ਬੰਦ ਕਰਾਇਆ। ਬੋਲੇ ਸੋ ਨਿਹਾਲ।
ਕੀ ਮੁਸ਼ਕਲ ਆ ਰਹੀਆਂ ਜੀ ਠੇਕੇ ਦੇ ਠੇਕੇ ਨਾਲ ਕੀ ਮੁਸ਼ਕਲ ਆ ਰਹੀਆਂ ਤੁਹਾਨੂੰ?
ਸਾਨੂੰ ਪੁੱਛ ਮੁਸ਼ਕਲਾਂ ਹੈ, ਸਾਡੀਆਂ ਧੀਆਂ ਭੈਣਾਂ ਲੰਘਦੀਆਂ ਸੀ ਜੀ, ਸਾਨੂੰ ਬੱਚੇ ਇੱਧਰ ਲੰਘਦੇ, ਸਾਡੇ ਕੋਲ ਸਾਨੂੰ ਬੱਚਾ ਬੱਚੇ ਚੱਲਣ ਆਉਂਦੇ ਸੀਗੇ, ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀਗੀ। ਇਸ ਕਰਕੇ ਅਸੀਂ ਬੰਦ ਕਰਵਾਇਆ। Ashok Prashar ਸਾਹਿਬ, ਅਸੀਂ ਪੱਪੀ ਨੂੰ ਬੇਨਤੀ ਕੀਤੀ ਹੈ, ਉਹਨਾਂ ਨੇ ਸਾਡੀ ਬੇਨਤੀ ਨੂੰ ਕਬੂਲ ਕੀਤਾ ਹੈਗਾ ਜੀ। ਹਾਂ, ਧੰਨਵਾਦ ਅਸੀਂ Ashok Prashar Pappi ਸਾਹਿਬ ਦਾ ਕਰਦੇ ਹਾਂ।
ਇਸ ਤਰ੍ਹਾਂ ਕੱਲ ਦੇਖੋ, ਇਹ ਪੱਕਾ ਹੀ ਬੰਦ ਹੋਇਆ ਹੈ।
ਕੀ ਚੱਕਿਆ ਗਿਆ ਜਾਂ ਤਾਲੇ ਤੋਂ ਲਾ ਕੇ ਜਾਂ ਪੱਕੇ ਹੀ ਬੰਦ ਕੀਤਾ ਗਿਆ ਉਦਾਂ ਹੀ?
ਇੱਥੇ ਠੇਕਾ ਜਿਹੜਾ ਹੈ ਕਿਸੇ ਵੀ ਕੀਮਤ ਤੇ ਜਿਹੜਾ ਖੁੱਲਣ ਨਹੀਂ ਦਿੱਤਾ ਜਾਏਗਾ। ਕੱਲ ਦੁਪਹਿਰ ਤੋਂ ਜਿਹੜਾ ਸੀ ਇੱਥੇ ਲੋਕ ਸਾਰੇ, ਮੁਹੱਲਾ ਨਿਵਾਸੀ ਸਾਰੇ ਜਾਣੇ ਬੈਠੇ ਸੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਔਰ ਸਾਰੇ ਸਾਡੇ ਸਾਥੀ ਆ ਜਿਹੜੇ ਉਹ ਬੈਠੇ ਸੀਗੇ, ਵਿਜੇ ਜੀ ਨੇ, ਕਪਿਲ ਜੀ ਨੇ, ਸਾਰੇ ਜਿਹੜੇ ਸਮੂਹ ਇਲਾਕਾ ਨਿਵਾਸੀ ਜਿਹੜੇ ਇੱਥੇ ਆ ਕੇ ਬੈਠੇ ਆ ਵੀ ਠੇਕਾ ਨਹੀਂ ਖੋਲ੍ਹਣਾ ਕਿਉਂਕਿ ਸਾਹਮਣੇ ਸਕੂਲ ਹੈ। ਔਰ ਉਹਦੀ ਜਿਹੜੀ ਗੱਲ ਹੈ ਨਿਰੰਤਰ ਜਿਹੜੀ ਕੱਲ ਸਾਡੀ MLA ਸਾਹਿਬ ਨਾਲ ਹੋ ਰਹੀ ਸੀ, MLA ਸਾਹਿਬ ਨੇ ਸਾਡੇ ਕੋਲੋਂ ਇੱਕ ਲੈਟਰ ਜਿਹੜੀ ਹੈ ਉਹ ਲਈ ਹੈ ਔਰ ਡੀਸੀ ਸਾਹਿਬ ਦੇ ਲਈ ਔਰ ਐਕਸਾਈਜ਼ ਅਫਸਰ ਦੇ ਲਈ ਲੈਟਰ ਜਿਹੜੀ ਲਈ ਹੈ। ਔਰ ਹੁਣ ਲੋਕਾਂ ਨੇ ਜਿਹੜਾ ਆਖਿਆ ਸੀ ਵੀ MLA ਸਾਹਿਬ ਤੁਸੀਂ ਆਪ ਇੱਥੇ ਆਓ, ਆ ਕੇ ਜਿਹੜਾ ਆ ਤੁਸੀਂ ਇੱਥੇ ਕੋਈ ਨਾ ਕੋਈ ਡਿਸੀਜਨ ਲਓ। ਔਰ MLA ਸਾਹਿਬ ਨੇ ਕਿਹਾ ਸੀ ਵੀ ਲੋਕਾਂ ਦਾ ਦਰਦ, ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਆ, ਵੀ ਢਾਈ ਲੱਖ ਜਿਹੜਾ ਵੋਟਰ ਹੈ, ਦੋ ਲੱਖ ਉਹ ਮੇਰਾ ਪਰਿਵਾਰ ਹੈ, ਉਹ ਜੋ ਮੈਨੂੰ ਕਹੇਗਾ ਮੈਂ ਜਿਹੜਾ ਉਹ ਇੱਥੇ ਆ ਕੇ ਕਰਾਂਗਾ। ਸੋ ਉਹਨਾਂ ਨੇ ਆਂਦਿਆਂ ਕਈ ਲੋਕਾਂ ਨੂੰ, ਸਿਆਸੀ ਲੋਕਾਂ ਨੂੰ ਇਹ ਗੱਲ ਚੁੱਭ ਗਈ ਹੈ ਕਿ ਵੀ ਸਾਡੇ ਨੂੰ ਸਾਨੂੰ ਇਹ ਗੱਲ ਕਹਿ ਦਿੱਤੀ ਗਈ ਹੈ ਵੀ ਇੱਥੇ ਸਿਆਸੀ ਅਖਾੜਾ ਬਣਾਇਆ ਔਰ ਸਿਆਸੀ ਅਖਾੜਾ ਬਣਾਇਆ। ਔਰ ਜੇ ਚਾਰ ਦਿਨ ਦੀ ਇਹਨਾਂ ਨਾਲ ਗੱਲ ਹੋ ਰਹੀ ਸੀ, ਇੱਕ ਮਿੰਟ ਜੀ, ਚਾਰ ਦਿਨ ਦੀ ਇਹਨਾਂ ਨਾਲ ਗੱਲ ਹੋ ਰਹੀ ਸੀ ਚੇਤਨ ਬਵੇਜਾ ਜੀ ਦੀ, ਤੇ ਇਹਨਾਂ ਨੂੰ ਪੁੱਛਣਾ ਚਾਹੀਦਾ ਸੀ ਵੀ ਤੂੰ ਉੱਥੇ ਕੰਮ ਕੀ ਕਰ ਰਿਹਾ। ਚੇਤਨ ਬਵੇਜਾ ਜੀ ਜਿਹੜੇ ਆ, ਜਿਨ੍ਹਾਂ ਜਿਹੜੇ ਮਾਲਕ ਮੂੰਹ ਤੇ ਕਹਿ ਕੇ ਗਏ ਇਹਨਾਂ ਨੂੰ ਕਿ ਮੇਰੀ ਨੀਰੂ ਜੀ ਨਾਲ ਗੱਲ ਚੱਲ ਰਹੀ ਹੈ ਜੀ। MLA ਸਾਹਿਬ ਨੇ ਪਾਰਟੀਕੂਲਰ ਕਿਸੇ ਦਾ ਨਾਮ ਨਹੀਂ ਲਿਆ ਔਰ ਇਹਨਾਂ ਨੂੰ ਗੱਲ ਚੁੱਭੀ, ਇਹਦਾ ਮਤਲਬ ਇਹ ਰਾਜਨੀਤੀ ਇੱਥੇ ਕਰ ਰਹੇ ਸੀ। ਤੇ MLA ਸਾਹਿਬ ਨੇ ਆ ਕੇ ਧਰਨਾ ਚੁਕਾਇਆ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਰਾਜਨੀਤੀ ਜਿਹੜੀ ਇੱਥੇ ਕਿਸੇ ਕੀਮਤ ਤੇ ਨਹੀਂ ਹੋਣ ਦਿੱਤੀ ਜਾਏਗੀ। ਲੋਕਾਂ ਦੇ ਨਾਲ ਮੈਂ ਵਾਂ ਤੇ ਮੇਰੇ ਨਾਲ ਲੋਕ ਨੇ, ਮੈਂ ਲੋਕਾਂ ਨਾਲ ਬੈਠਾ।
ਕਿੱਦਾਂ ਹੀ ਖੁਸ਼ੀ
ਬੋਲੇ ਸੋ
ਆ, ਕਿੱਦਾਂ ਹੀ ਖੁਸ਼ੀ ਆ? ਚਲੋ ਬਾਕੀ ਗੱਲਾਂ ਛੱਡੋ, ਆਹ ਰਾਜਨੀਤੀ ਨੂੰ ਲੈ ਕੇ ਮੁਹੱਲੇ ਵਿੱਚ ਕਿੱਦਾਂ ਹੀ ਖੁਸ਼ੀ ਆ?
ਖੁਸ਼ੀ ਆਹ ਦੇਖੋ ਚਿਹਰੇ ਇਹਨਾਂ ਦੇ ਦੇਖੋ,
ਬਹੁਤ ਖੁਸ਼ ਨੇ ਜੀ, ਬਹੁਤ
ਆਹ ਜਿਹੜੇ ਬਜ਼ੁਰਗ, ਇੱਕ ਮਿੰਟ, ਜਿਹੜੇ ਬਜ਼ੁਰਗ ਕੱਲ ਦੇ ਬੈਠੇ ਆ, ਤੁਸੀਂ ਇਹਨਾਂ ਨੂੰ ਪੁੱਛੋ, ਇਹਨਾਂ ਦੇ ਚਿਹਰੇ ਦੇਖੋ ਆ ਬਜ਼ੁਰਗਾਂ ਦੇ।
ਸਾਡੀਆਂ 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 ਨੂੰਹਾਂ ਧੀਆਂ ਇੱਥੋਂ ਲੰਘਦੀਆਂ ਸੀਗੀਆਂ, ਅਸੀਂ ਬੜੇ ਪਰੇਸ਼ਾਨ ਹੋ ਗਏ ਸੀਗੇ,
ਹਾਂ।
ਆਇਓ ਆਇਓ।
ਅਸੀਂ ਬਹੁਤ।
ਹਜੇ ਤੱਕ ਕੋਈ ਉਹ ਲਿਖਤੀ ਰਿਪੋਰਟ ਦੇ ਵਿੱਚ ਨਹੀਂ ਕੋਈ ਗੱਲ ਆਈ ਕਿ ਵੀ ਇਹ ਜਿਹੜਾ ਠੇਕਾ ਬੰਦ ਹੋਏਗਾ, ਸਮਝ ਗਏ ਨਾ? ਸਾਨੂੰ ਕਾ ਕੇ ਕਹਿੰਦੇ ਨੇ MLA ਸਾਹਿਬ ਕਿ ਇਹ ਰਾਜਨੀਤੀ ਕਰ ਰਹੇ ਆ। ਇਹ ਤੁਸੀਂ ਵੀ ਰਾਜਨੀਤੀ ਕਰਕੇ ਚਲੇ ਗਏ, ਸ਼ਟਰ ਸਟਾਇਆ, ਤਾਲਾ ਮਾਰਿਆ, ਚਲੇ ਗਏ। ਲਿਖਤੀ ਰੂਪ ਚ ਦਿਓ ਜਿਹੜੇ ਪ੍ਰਬੰਧਕ ਕਮੇਟੀ ਨੂੰ, ਸਾਰਿਆਂ ਨੂੰ, ਮਹੱਲੇ ਵਾਲਿਆਂ ਨੂੰ ਦਿਓ ਲਿਖ ਕੇ ਕਿ ਮਹੱਲੇ ਵਾਲਿਆਂ ਨੂੰ ਪਤਾ ਲੱਗੇ ਕਿ ਵੀ ਜਾਣੀ ਕਿ ਇਹ ਠੇਕਾ ਵਾਕਈ ਬੰਦ ਹੋ ਰਿਹਾ। ਰਾਜਨੀਤੀ ਜੇ ਅਸੀਂ ਨਾਲ ਨਾ ਬੈਠਦੇ ਆਪੋਜੀਸ਼ਨ ਵਾਲੇ, ਤਾਂ ਫੇਰ ਇਹਨਾਂ ਨੇ ਕਹਿਣਾ ਸੀ, ਆਪਣੇ ਬੰਦਿਆਂ ਦਾ ਫੋਨ ਕਰਕੇ ਬੁਲਾ ਹੀ ਲੈਣਾ ਸੀਗਾ ਕਿ ਆ ਜਾਓ ਜੀ, ਵਾਪਸ ਆ ਜਾਓ, ਸਮਝ ਗਏ, ਕੋਈ ਨਹੀਂ, ਅਸੀਂ ਤੁਹਾਡਾ ਮਸਲਾ ਹੱਲ ਕਰਦੇ ਹਾਂ। ਇਹ ਆਪੋਜੀਸ਼ਨ ਦੀ ਵੀ ਨਾਲ ਜਿੱਤ ਹੋਈ ਹੈ।
ਜਿਹੜੀ ਇੱਥੇ ਬੈਠ ਕੇ ਇਹਨਾਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੀ ਜਿਹੜੀ ਆਪੋਜੀਸ਼ਨ ਹੋ ਰਹੀ ਆ, ਇਸ ਕਰਕੇ ਇਹਨਾਂ ਨੇ ਠੇਕੇ ਦੇ ਵਿਰੋਧ ਦੇ ਵਿੱਚ ਇਹਨਾਂ ਨੂੰ ਇੱਥੇ ਆਉਣਾ ਹੀ ਪਿਆ। ਪ੍ਰਸ਼ਾਸਨ ਦੇ ਕੋਲ ਸਾਡੀਆਂ ਲੈਟਰਾਂ ਜਾ ਚੁੱਕੀਆਂ ਹੋਈਆਂ ਨੇ। ਉਹਨਾਂ ਨੇ ਜਦੋਂ ਲੈਟਰਾਂ ਪੜ੍ਹੀਆਂ ਨੇ ਸਾਡੀਆਂ, ਸਾਰਾ ਕੁਝ ਕੀਤਾ, ਪ੍ਰਸ਼ਾਸਨ ਨੇ ਨਿਆਂ ਕੀਤਾ। ਇਹਦੇ 'ਚ ਕੋਈ ਉਹ ਗੱਲ ਨਹੀਂ ਆ, ਇਲਾਕੇ ਦਾ MLA ਆ, ਮੈਂ ਸੇਵਾਦਾਰ ਆ, ਮੈਂ ਕੋਈ ਨਾ ਉਹਦਾ ਧੰਨਵਾਦ ਕਰਦਾ ਨਾ ਮੈਂ ਆਪਣਾ ਕਰਾਨਾ। ਮੈਂ ਤੇ ਕਹਿੰਦਾ ਜਿਹੜੀ ਸੰਗਤ ਬੈਠੀ ਆ, ਮਹੱਲਾ ਨਿਵਾਸੀ ਆ, ਇਹ ਜਿੱਤ ਉਹਨਾਂ ਦੀ ਆ, ਕਿਸੇ MLA ਦੀ ਜਾਂ ਕਿਸੇ ਦੀ ਜਿੱਤ ਨਹੀਂ ਆ। ਇਹ ਉਹ ਜਿੱਤ ਉਹਨਾਂ ਦੀ ਮਹੱਲੇ ਵਾਲਿਆਂ ਦੀ ਕਿ ਜੇ ਮਹੱਲੇ ਵਾਲਿਆਂ ਨੂੰ ਇਹ ਤਾਲੇ ਮਾਰ ਕੇ ਚਾਬੀਆਂ ਨਹੀਂ ਚਾਹੀਦੀਆਂ, ਮਹੱਲੇ ਵਾਲਿਆਂ ਨੂੰ ਲਿਖਤੀ ਰੂਪ ਦੇ ਵਿੱਚ ਚਾਹੀਦਾ ਕਿ ਅੱਜ ਤੋਂ ਬਾਅਦ ਕਦੀ ਵੀ ਇੱਥੇ ਠੇਕਾ ਨਹੀਂ ਖੁੱਲੇਗਾ। ਇਸ ਚੀਜ਼ ਦਾ ਆਸ਼ਵਾਸਨ ਜਿਹੜਾ ਉਹ ਲਿਖਤੀ ਰੂਪ 'ਚ ਦਵਾਓ।
ਤੇ MLA ਸਾਹਿਬ ਇੱਥੇ ਪਹੁੰਚੇ ਸੀ ਮੌਕੇ ਤੇ, ਤੁਸੀਂ ਉਹਨਾਂ ਨਾਲ ਗੱਲ ਕਿਉਂ ਨਹੀਂ ਕੀਤੀ?
ਕੀ ਗੱਲ ਕਰਨੀ ਮੈਂ ਉਹਨਾਂ ਨਾਲ?
ਉਹਨਾਂ ਨਾਲ ਗੱਲ ਕਰਦੇ ਵੀ ਸਾਨੂੰ ਲਿਖਤੀ ਦਿਓ।
ਉਹ ਸਾਨੂੰ ਕਹਿ ਰਹੇ ਆ ਕਿ ਤੁਸੀਂ ਰਾਜਨੀਤੀ ਕਰ ਰਹੇ ਹੋ, ਤੇ ਜੇ ਰਾਜਨੀਤੀ ਨਹੀਂ ਕਰਾਂਗੇ, ਰਾਜਨੀਤੀ ਮੈਂ ਕੋਈ ਉਹਨਾਂ ਦੀ ਗੱਲ ਨਹੀਂ, ਉਹ ਤਾਂ ਕਹਿ ਰਹੇ ਰਾਜਨੀਤੀ ਕੀਤੀ ਆ।
ਉਹਨਾਂ ਨੇ ਪਾਰਟਿਕੂਲਰ ਨਾਮ ਨਹੀਂ ਲਿਆ ਜੀ ਕਿਸੇ ਦਾ, ਪਾਰਟਿਕੂਲਰ ਨਾਮ ਨਹੀਂ ਲਿਆ ਜੀ ਉਹਨਾਂ ਨੇ ਕਿਸੇ ਦਾ, ਪਾਰਟਿਕੂਲਰ ਨਾਮ ਨਹੀਂ ਲਿਆ ਉਹਨਾਂ ਨੇ।
ਅਸੀਂ ਇਹਨਾਂ ਨੂੰ
ਤੁਸੀਂ ਆਪਣੇ ਦਾ ਕਿਉਂ ਲੈ ਰਹੇ ਹੋ ਗੱਲ?
ਤੁਹਾਡੇ ਕੋਲ ਵੀ ਆ ਰਹੇ, ਤੁਹਾਡੇ ਕੋਲ ਵੀ ਆ ਰਹੇ।
ਇਹਦਾ ਮਤਲਬ ਤੁਸੀਂ ਰਾਜਨੀਤੀ ਕਰ ਰਹੇ ਹੋ।
ਉਹਨਾਂ ਦੀ ਸੁਣ ਲਓ ਜੀ, ਪਹਿਲੇ ਪਹਿਲੇ ਉਹਨਾਂ ਹੀ ਕਰ ਲਓ। ਉਹ ਰਾਜਨੀਤੀ ਕਰ, ਮੈਂ ਕੋਈ ਰਾਜਨੀਤੀ ਨਹੀਂ ਕੀਤੀ, ਮੈਂ ਇਲਾਕੇ ਦਾ ਸੇਵਾਦਾਰ ਹਾਂ।
ਪਾਰਟਿਕੂਲਰ ਨਾਮ ਥੋੜੀ ਲਿਆ ਉਹਨਾਂ ਨੇ ਤੁਹਾਡਾ।
ਇਹ ਅਜੇ ਸੇਵਾਦਾਰ ਬਣਨਗੇ ਜਦੋਂ ਲੋਕੀ ਵੋਟਾਂ ਪਾਣਗੇ। ਮੈਂ ਤਾਂ ਸੇਵਾਦਾਰ ਹੈਗਾ ਹੀ ਆ, ਪੱਚੀ ਸਾਲ ਤੋਂ ਬੈਠਾ ਹੀ ਆ ਇੱਥੇ। ਇਸ ਕਰਕੇ ਮੈਨੂੰ ਤਾਂ ਮਹੱਲੇ ਵਾਲਿਆਂ ਦਾ ਦਰਦ ਸੀਗਾ, ਮੈਂ ਬੈਠਾ ਵਾਂ, ਮੇਰੇ ਨਾਲ ਲੋਕ ਬੈਠੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ।
MLA ਸਾਹਿਬ ਨੂੰ ਵੀ ਮਹੱਲੇ ਦਾ ਹੀ ਮੈਸੇਜ ਸੀਗਾ ਔਰ ਪ੍ਰਬੰਧਕ ਕਮੇਟੀ ਦਾ ਮੈਸੇਜ ਸੀਗਾ, ਉਹ ਚਲੇ ਗਏ।
ਇਹੋ ਜਿਹੀ ਕੋਈ ਗੱਲ ਨਹੀਂ ਆ। ਕੱਲ੍ਹ ਦੇ ਛੱਤੀਆਂ ਘੰਟਿਆਂ ਛੱਤੀ ਘੰਟੇ ਬਾਅਦ ਆਏ ਨੇ, ਕੋਈ ਦਿੱਕਤ ਨਹੀਂ। ਜੇ ਇਹ ਮਹੱਲੇ ਜ਼ਖਮ ਦੇ ਉੱਤੇ ਮਲਮ ਲਾਣੀ ਹੋਵੇ ਨਾ ਤੇ ਪੰਦਰਾਂ ਮਿੰਟ ਵਿੱਚ ਹੀ ਬੰਦਾ ਆ ਸਕਦਾ। ਇਹ ਛੱਤੀ ਘੰਟੇ ਬਾਅਦ ਫੈਸਲਾ ਹੋਇਆ।
ਚਲੋ ਆਂਦੇ ਉਹਨਾਂ ਨੇ ਸਾਰਾ ਕੁਝ ਹੀ ਕਰਤਾ, ਆਂਦਿਆਂ ਸਾਰਾ ਕੁਝ ਹੀ ਕਰਤਾ ਉਹਨਾਂ ਨੇ।
ਇਹ ਫੈਸਲਾ ਇਕੱਲਾ ਉਹਨਾਂ ਦਾ ਨਹੀਂ ਹੈ, ਇਹ ਸਾਰੀ ਜਿੱਤ ਇਹਨਾਂ ਦੀ ਹੈ।